ਖੰਨਾ ਪੁਲਿਸ ਨੇ ਚਾਰ ਨਸ਼ਾ ਤਸਕਰਾਂ ਨੂੰ ਕਾਬੂ ਕਰ ਉਨ੍ਹਾਂ ਕੋਲੋਂ 3 ਕਿਲੋ ਅਫੀਮ ਅਤੇ 1 ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਚਾਰੋਂ ਤਸਕਰ I20 ਕਾਰ 'ਚ ਸਵਾਰ ਸਨ ਜਿਨ੍ਹਾਂ ਨੂੰ ਮਿਲਟਰੀ ਗਰਾਊਂਡ ਨੇੜੇ ਕਾਬੂ ਕੀਤਾ ਗਿਆ ਇਹਨਾਂ ਵਿੱਚ ਦੋ ਤਸਕਰ ਯੂਪੀ ਅਤੇ ਦੋ ਖੰਨਾ ਦੇ ਰਹਿਣ ਵਾਲੇ ਹਨ ਇਸ ਸਬੰਧ 'ਚ ਜਾਣਕਾਰੀ ਦਿੰਦੇ ਹੋਏ ਡੀਐਸਪੀ ਹਰਜਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਪੁਲਿਸ ਪਾਰਟੀ ਮਿਲਟਰੀ ਗਰਾਊਂਡ ਸਾਹਮਣੇ ਨਾਕਾਬੰਦੀ ਤੇ ਮੌਜੂਦ ਸੀ ਤਾਂ ਉਸ ਸਮੇਂ ਇੱਕ I20 ਕਾਰ ਨੁਸ਼ਕ ਦੇ ਆਧਾਰ ਤੇ ਰੋਕਿਆ ਗਿਆ ਤਾਕਾਰ ਦੇ ਡੈਸ਼ਬੋਰਡ ਵਿੱਚੋਂ 3 ਕਿਲੋ ਅਫੀਮ ਅਤੇ 1 ਲੱਖ ਰੁਪਏ ਦੀ ਨਕਦੀ ਬਰਾਮਦ ਹੋਈ। ਇਹ ਕੱਲ ਐਸਐਚਓ ਸਿਟੀ 2 ਗਰਮੀਤ ਸਿੰਘ ਐਸਐਚਓ ਕੋਲ ਇਨਫੋਰਮੇਸ਼ਨ ਆਈ ਕਿ ਇੱਕ ਗੱਡੀ ਨੰਬਰ DL10CA8029 골ਡਨ ਕਲਰ ਦੀ ਹੈ ਜਿਸ ਨੂੰ ਸੁਧੀਰ ਕੁਮਾਰ ਪੁੱਤਰ ਰਮੇਸ਼ ਚੰਦ ਇਹ ਬਰੇਲੀ ਦਾ ਰਹਿਣਾ ਹੈ। ਇਹਦੇ ਨਾਲ ਤਿੰਨ ਹੋਰ ਬੰਦੇ ਨੇ ਸੌਰਵ ਪੁੱਤਰ ਨਰੇਸ਼, ਰੋਸ਼ਨ ਲਾਲ ਪੁੱਤਰ ਮੁਲਖਰਾਜ ਇਹ ਆਪਣੇ ਪਾਇਲ ਦਾ ਹੈਗਾ। ਇੱਕ ਮਨਪ੍ਰੀਤ ਪੁੱਤਰ ਬਲਵੀਰ ਸਿੰਘ ਹੈ ਪੀਰਖਾਨਾ ਰੋਡ ਰਵਿਦਾਸ ਮੰਦਰ ਦੇ ਕੋਲ ਇਥੋਂ ਦਾ ਇੱਕ ਬੰਦਾ ਖੰਨੇ ਦਾ ਚਾਰੋਂ ਬੰਦੇ ਵੀ ਭਾਰੀ ਮਾਤਰਾ ਜਫੀਮ ਲੈ ਕੇ ਮਿਲਟਰੀ ਗਰਾਊਂਡ ਕੋਲ ਹਮਲੋ ਚੌਕ ਉਡਾ ਰਹੇ ਨੇ ਤੇ ਇਮੀਡੀਏਟਲੀ ਗੁਰਮੀਤ ਸਿੰਘ ਨੇ ਸਬੰਧੀ ਅਫੇਅਰ ਨੰਬਰ 94 ਦਰਜ ਕੀਤੀ ਤੇ ਜਾ ਕੇ ਜਦੋਂ ਗੱਡੀ ਦੀ ਤਲਾਸ਼ੀ ਲਈ ਮੇਰੀ ਹਾਜ਼ਰੀ ਵਿੱਚ ਤਾਂ 3 ਕਿਲੋ ਫੀਮ ਬਰਾਮਦ ਹੋਈ ਆ ਇਹਨਾਂ ਤੇ ਪਹਿਲਾਂ ਵੀ 1-2-2 ਪਰਚੇ ਦਰਜ ਨੇ ਜੇ ਉਥੋਂ ਬਰੇਲੀ ਤੋਂ ਲਿਆ ਕੇ ਇਹਨਾਂ ਸੋਚੇ ਵੀ ਇਲੈਕਸ਼ਨ ਚ ਚੈਕਿੰਗ ਘੱਟ ਹੋਊਗੀ ਇਸ ਕਰਕੇ ਵੀ ਅਸੀਂ ਲਿਆ ਕੇ ਵੇਚ ਸਕੀਏ ਤੇ ਨੱਕ ਇਹਨਾਂ ਨੂੰ ਇਨਫੋਰਮੇਸ਼ਨ ਮਿਲ ਗਈ ਤੇ ਇਹਨਾਂ ਨੇ 3 ਕਿਲੋ ਫੀਰ ਬਰਾਮਦ ਕੀਤੀ ਆ ਸਰ ਹੋਰ ਨਹੀਂ ਕੋਈ ਬਰਾਮਦ ਇਹਨਾਂ ਤੋਂ 1 ਲੱਖ ਰੁਪਈਆ ਜਿਹੜੀ ਹੈਗੀ ਡਰਗ ਮਨੀ ਰਿਕਵਰ ਹੋਈ ਆ ਇਹ ਤੁਹਾਨੂੰ ਦਿਖਾ ਰਹੇ ਨੇ ਆ ਲੱਖ ਰੁਪਈਆ ਜਿਹੜੀ ਹੈਗੀ ਆ ਇਹ ਡਰਗ ਮਨੀ ਇਹਨਾਂ ਤੋਂ ਰਿਕਵਰ ਕਰਾਈ ਆ ਤੇਨੇ ਕਿ ਲੋ ਫੀਸ ਸੀਗੀ ਹੋਰ ਵੀ ਸ਼ਾਇਦ ਸਾਨੂੰ ਬਰਾਮਦਗੀ ਹੋ ਸਕੇ ਅਸੀਂ ਦੋ ਦਿਨ ਤੱਕ ਤਾਂ ਪੁਲਿਸ ਮੰਨ ਲਿਆ ਅੱਗੇ ਦੱਸੇ ਜੀ ਕਿ ਨਾਲ ਕਿਹਨੂੰ ਸਪਲਾਈ ਕਰਨੀ ਸੀ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਦੋ ਬੰਦੇ ਤਾਂ ਇੱਥੋਂ ਦੇ ਆ ਜਿਹੜੇ ਜਿਹਨਾਂ ਨੇ ਲੈਣੀ ਸੀਗੀ ਇਹ ਇਕੱਠੇ ਚਾਰੋਂ ਨਾਲ ਆਏ ਸੀਗੇ ਦੋ ਬਰੇਲੀ ਦੇ ਹੈਗੇ ਨੇ ਦੋ ਆਪਣੇ ਖੰਨੇ ਦੇ ਹੈਗੇ ਨੇ ਇੱਕ ਪਾਇਲ ਦਾ ਇੱਕ ਖੰਨੇ ਦਾ